ਇੱਥੇ ਰੇਹੜੀ ਲੈ ਕੇ ਦਸ ਵਜੇ ਤੱਕ ਇਹ ਬੰਦਾ ਇਕੱਲਾ ਰੇਹੜੀ ਲਾਉਂਦਾ ਇੱਥੇ ਰਾਤ ਨੂੰ, ਤੇ ਉਸ ਤੋਂ ਬਾਅਦ ਇਹ ਆਪਦਾ ਸਕੂਲ ਦਾ ਵੀ ਕੰਮ ਕਰਦਾ ਤੇ ਇਹਨਾਂ ਦੇ ਮਾਤਾ ਵੀ ਇਹਦੇ ਭੈਣਾਂ ਵੀ ਆ, ਜੋ ਕਿ ਇਹ ਉਹਨਾਂ ਦਾ ਖਰਚਾ ਆਪ ਚੱਕਦਾ ਪਿਆ। ਸਾਰਾ ਕੁਛ ਇਹ ਮਿਹਨਤ ਆਪ ਹੀ ਕਰਦਾ ਪਿਆ ਵਾ। ਬੱਚਾ ਜਲੇਬੀ ਵੀ ਵਧੀਆ ਸਵਾਦ ਬਣਾਉਂਦਾ, ਆਮ ਨੋਰਮਲ ਕਾਰੀਗਰਾਂ ਤੋਂ ਟੋਪ ਦੀ ਜਲੇਬੀ ਬਣਾਉਂਦਾ ਇਹ ਜਵਾਕ।
ਸਿੰਘ ਜੀ।
ਮੋਹਨ ਸਿੰਘ, ਕਿੰਨੀ ਉਮਰ ਹੈ ਤੁਹਾਡੀ?
ਤੇਰਾਂ ਸਾਲ ਜੀ।
ਤੇਰਾਂ ਸਾਲ ਦੀ, ਪੜ੍ਹਦੇ ਵੀ ਹੋ?
ਹਾਂਜੀ।
ਤੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਇਹ ਜਲੇਬੀਆਂ ਦਾ ਕੰਮ ਕਰਦੇ ਹੋ, ਜਲੇਬੀਆਂ ਬਣਾਉਂਦੇ ਹੋ, ਤੇ ਕਿਵੇਂ ਸਿੱਖਿਆ ਤੇ ਕਿਵੇਂ ਸ਼ੁਰੂ ਕੀਤਾ ਕੰਮ ਇਹ?
ਇਹ ਡੈਡੀ ਤੋਂ ਸਿੱਖਿਆ ਸੀਗਾ ਜੀ, ਤੇ ਬਾਅਦ ਡੈਡੀ ਦੀ ਡੈਥ ਹੋ ਗਈ ਜੀ ਸਾਲ ਪਹਿਲਾਂ, ਤੇ ਫਿਰ ਬਾਹੋ ਵੇਖ ਵੇਖ ਕੇ ਸਿੱਖ ਲਿਆ ਜੀ। ਫਿਰ ਹੁਣ ਮੈਂ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ ਗਏ ਸੀ, ਕੰਮ ਸ਼ੁਰੂ ਕਰ ਲੈਣਾ।
ਤੇ ਘਰੇ ਕੌਣ ਕੌਣ ਆ ਤੇਰਾ?
ਘਰੇ ਮੰਮੀ ਦੇ ਸਿਸਟਰ ਆ ਜੀ।
ਤੇ ਸਿਸਟਰ ਪੜ੍ਹਦੇ ਆ ਤੇਰੇ?
ਨਹੀਂ ਜੀ, ਉਹ ਫਿਰ ਨਾਲ ਕੰਮ ਕੁਮ ਕਰਾਉਂਦੇ ਨਾ ਮ- ਮੰਮੀ ਜੀ ਦੇ।
ਮੰਮੀ ਨਾਲ ਆ ਜਾਂਦੇ ਆ।
ਹਾਂਜੀ।
ਫਿਰ ਗੁਜ਼ਾਰਾ ਵਧੀਆ ਹੋ ਜਾਂਦਾ?
ਹਾਂਜੀ।
ਤੇ ਜਿਵੇਂ ਹੁਣ ਤੇਰੀ ਉਮਰ ਹੈਗੀ ਆ, ਪੜ੍ਹਨ ਦੀ ਉਮਰ ਹੈਗੀ ਆ, ਫਿਰ ਪੜ੍ਹਾਈ ਕਿੱਦਾਂ ਕਰਦਾ ਹੁਣ?
ਸਵੇਰੇ ਹੀ, ਰਾਤ ਨੂੰ ਟਾਈਮ ਮਿਲੇ ਰਾਤ ਨੂੰ ਕਰ ਲਈਦਾ ਜੀ, ਤੇ ਸਵੇਰੇ ਮਿਲੇ ਸਵੇਰੇ ਕਰ ਲਈਦਾ ਜੀ।
ਕਿੰਨੇ ਵਜੇ ਉੱਠਦਾ ਸਵੇਰੇ?
ਸਵੇਰੇ ਉੱਠ ਜੀਦਾ ਜੀ ਸਾਢੇ ਛੇ ਸੱਤ।
ਸਾਢੇ ਛੇ ਵਜੇ।
ਸੱਤ ਉੱਠ ਜੀਦਾ ਜੀ।
ਇੱਥੋਂ ਕਿੰਨੇ ਵਜੇ ਜਾਣਾ ਤੇ ਕਿੰਨੇ ਵਜੇ ਆਉਣਾ?
ਇੱਥੋਂ ਸਾਢੇ ਦਸ ਸਾਢੇ ਦਸ ਚ ਜਾਈਦਾ ਜੀ, ਸਾਢੇ ਦਸ ਵਜੇ ਜਾਈਦਾ ਜੀ ਇੱਥੋਂ।
ਤੇ ਤੇਰਾ ਸੇਲ ਫੁੱਲ ਕਿੰਨੀ ਕੁ ਹੋ ਜਾਂਦੀ, ਕੰਮ ਕਿੰਨਾ ਕੁ ਜਾਂਦਾ?
ਬਸ ਹੀ ਚੱਲੀ ਜਾਂਦਾ ਜੀ ਰੋਟੀ ਪਾਣੀ ਤੋਂ।
ਰੋਟੀ ਪਾਣੀ ਬਣ ਜਾਂਦਾ ਵਧੀਆ?
ਹਾਂਜੀ।
ਛੋਟੀ ਉਮਰੇ ਹੀ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ, ਪਰ ਇਸ ਤੇਰਾਂ ਸਾਲ ਦੇ ਬੱਚੇ ਦੀ ਹਿੰਮਤ ਅਤੇ ਹੌਸਲੇ ਨੂੰ ਸਲਾਮ ਬਣਦੀ ਹੈ। ਜਿਸ ਉਮਰੇ ਉਸਨੇ ਖੇਡਣਾ ਕੁੱਦਣਾ ਸੀ ਤਾਂ ਉਸੇ ਉਮਰੇ ਦੇ ਵਿੱਚ ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਜਲੇਬੀਆਂ ਵੇਚ ਕੇ ਕਰ ਰਿਹਾ ਹੈ। ਜੀ ਹਾਂ, ਪਿਤਾ ਦੀ ਮੌਤ ਹੋ ਜਾਣ ਤੋਂ ਬਾਅਦ ਨੌਵੀਂ ਕਲਾਸ ਦੇ ਵਿੱਚ ਮੋਹਨ ਸਿੰਘ ਪੜ੍ਹਦਾ ਹੈ। ਪੜ੍ਹਾਈ ਦੇ ਨਾਲ ਨਾਲ ਜਲੇਬੀਆਂ ਬਣਾ ਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਕਰੀਬ ਇੱਕ ਸਾਲ ਪਹਿਲਾਂ ਹੀ ਮੋਹਨ ਸਿੰਘ ਦੇ ਪਿਤਾ ਦੀ ਹਾਰਟ ਅਟੈਕ ਹੋਣ ਦੇ ਨਾਲ ਮੌਤ ਹੋ ਗਈ ਸੀ। ਪਿਤਾ ਪਿੰਡ ਦੇ ਵਿੱਚ ਜਲੇਬੀਆਂ ਬਣਾਉਣ ਦਾ ਕੰਮ ਕਰਦਾ ਸੀ ਤਾਂ ਉਸੇ ਹੀ ਕੰਮ ਨੂੰ ਅੱਗੇ ਤੋਰਦਿਆਂ ਪੜ੍ਹਾਈ ਦੇ ਨਾਲ ਨਾਲ ਮੋਹਨ ਸਿੰਘ ਜਲੇਬੀਆਂ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ। ਪਰਿਵਾਰ ਦੇ ਵਿੱਚ ਉਸ ਦੀਆਂ ਤਿੰਨ ਵੱਡੀਆਂ ਭੈਣਾਂ ਨੇ, ਸਭ ਤੋਂ ਛੋਟਾ ਹੈ ਮੋਹਨ ਸਿੰਘ, ਜੋ ਕਿ ਇਸ ਵਕਤ ਜਲੇਬੀਆਂ ਬਣਾਉਂਦਾ ਹੈ ਤੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਹੈ। ਲੋਕ ਵੀ ਮੋਹਨ ਸਿੰਘ ਦੇ ਕੰਮ ਦੀਆਂ ਤਾਰੀਫਾਂ ਕਰ ਰਹੇ ਨੇ।
ਇਹ ਬੱਚੇ ਦਾ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਇਹਨਾਂ ਨੇ ਕੰਮ ਜਿਹੜਾ ਆਪਦੇ ਡੈਡੀ ਦੇ ਹੁੰਦਿਆਂ ਉਹਨਾਂ ਤੋਂ ਸਿੱਖ ਲਿਆ ਸੀਗਾ, ਤੇ ਚਲੋ ਦੁੱਖ ਪਿਆ ਇਹਨਾਂ ਤੇ, ਤੇ ਇਹਨੇ ਆਪਦੇ ਘਰ ਦਾ ਰੁਜ਼ਗਾਰ ਜਿਹੜਾ ਚਾਲੂ ਅ, ਤੋਰ ਲਿਆ। ਤੇ ਮੈਂ ਤਾਂ ਇਸ ਬੱਚੇ ਨੂੰ ਦਾਦ ਦਿਆਂਗਾ ਇਹਦੀ ਕਾਬਲੀਅਤ ਤੇ। ਜੇ ਇਸ ਬੱਚੇ ਨੂੰ ਸਰਕਾਰਾਂ ਕੋਈ ਸਹਾਇਤਾ ਦੇਣ ਤੇ ਇਹ ਬਹੁਤ ਵਧੀਆ ਕਾਰੀਗਰ ਸਾਬਤ ਹੋ ਸਕਦਾ ਜੀ।
ਬੜੀ ਛੋਟੀ ਉਮਰ ਹੈਗੀ ਆ, ਉਮਰ ਖੇਡਣ ਖੂਡਣ ਦੀ ਹੁੰਦੀ ਹੈ ਜੀ।
ਹਾਂਜੀ, ਇਹ ਤਾਂ ਹੈ। ਉਹਨੇ ਗਾਣਾ ਅੱਗੇ ਆਇਆ ਸੀਗਾ, ਉਹ ਮੌਜਾਂ ਭੁੱਲੀਆਂ ਜੋ ਬਾਪੂ ਦੇ ਸਿਰ ਤੇ ਕਰੀਆਂ। ਇਸ ਬੱਚੇ ਨੇ ਹੁਣ ਆਪਦੇ ਸਿਰ ਤੇ ਹੀ ਸਾਰਾ ਭਾਰ ਚੁੱਕਿਆ ਹੈ ਸਿਰ ਅ, ਘਰ ਦਾ। ਤਿੰਨ ਭੈਣਾਂ ਨੇ, ਉਹਨਾਂ ਦਾ ਖਰਚਾ, ਆਪਦੀ ਪੜ੍ਹਾਈ ਦਾ ਖਰਚਾ, ਮਾਤਾ ਨੂੰ ਨਾਲ ਮਾਂ ਆਪਦੀ ਨੂੰ ਸਾਂਭਦਾ।
ਸਾਰੇ ਪਰਿਵਾਰ ਦਾ ਖਰਚਾ ਇਸੇ ਬੱਚੇ ਦੇ ਸਿਰ ਤੇ ਆ।
ਵੀਰੇ ਜੀ, ਅਸੀਂ ਬਹੁਤ ਟਾਈਮ ਤੋਂ ਆਹ ਮੁੰਡੇ ਨੂੰ ਵੀ ਜਾਣਦੇ ਹਾਂ, ਇਹਨਾਂ ਦੇ ਫਾਦਰ ਸਾਹਿਬ ਨੂੰ ਵੀ ਜਾਣਦੇ ਹਾਂ ਤੇ ਇਹ ਬੱਚਾ ਜੋ ਕਿ ਇਹਦਾ ਡੈਡੀ ਸਾਲ ਪਹਿਲਾਂ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਇਹ ਬੱਚਾ ਆਪਦਾ ਆਪ ਹੀ ਕੰਮ ਕਰ ਰਿਹਾ ਹੈ। ਇਕੱਲਾ ਆਉਂਦਾ ਇੱਥੇ ਰੇਹੜੀ ਲੈ ਕੇ, ਦਸ ਵਜੇ ਤੱਕ ਇਹ ਬੰਦਾ ਇਕੱਲਾ ਰੇਹੜੀ ਲਾਉਂਦਾ ਇੱਥੇ ਰਾਤ ਨੂੰ ਤੇ ਉਸ ਤੋਂ ਬਾਅਦ ਇਹ ਆਪਦਾ ਸਕੂਲ ਦਾ ਵੀ ਕੰਮ ਕਰਦਾ ਤੇ ਇਹਨਾਂ ਦੇ ਮਾਤਾ ਵੀ ਇਹਦੇ ਭੈਣਾਂ ਵੀ ਆ, ਜੋ ਕਿ ਇਹ ਉਹਨਾਂ ਦਾ ਖਰਚਾ ਆਪ ਚੱਕਦਾ ਪਿਆ, ਸਾਰਾ ਕੁਛ ਇਹ ਮਿਹਨਤ ਆਪ ਹੀ ਕਰਦਾ ਪਿਆ ਵਾ। ਬੱਚਾ ਜਲੇਬੀ ਵੀ ਵਧੀਆ ਸਵਾਦ ਬਣਾਉਂਦਾ, ਆਮ ਨੋਰਮਲ ਕਾਰੀਗਰਾਂ ਤੋਂ ਟੋਪ ਦੀ ਜਲੇਬੀ ਬਣਾਉਂਦਾ ਇਹ ਜਵਾਕ।
ਸਿੰਘ ਜੀ।
ਮੋਹਨ ਸਿੰਘ, ਅਹ, ਕਿੰਨੀ ਉਮਰ ਹੈ ਤੁਹਾਡੀ?
ਤੇਰਾਂ ਸਾਲ ਜੀ।
ਤੇਰਾਂ ਸਾਲ ਦੀ, ਪੜ੍ਹਦੇ ਵੀ ਹੋ?
ਹਾਂਜੀ।
ਤੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਇਹ ਜਲੇਬੀਆਂ ਦਾ ਕੰਮ ਕਰਦੇ ਹੋ, ਜਲੇਬੀਆਂ ਬਣਾਉਂਦੇ ਹੋ, ਤੇ ਕਿਵੇਂ ਸਿੱਖਿਆ ਤੇ ਕਿਵੇਂ ਸ਼ੁਰੂ ਕੀਤਾ ਕੰਮ ਇਹ?
ਇਹ ਡੈਡੀ ਤੋਂ ਸਿੱਖਿਆ ਸੀਗਾ ਜੀ, ਤੇ ਬਾਅਦ ਡੈਡੀ ਦੀ ਡੈਥ ਹੋ ਗਈ ਜੀ ਸਾਲ ਪਹਿਲਾਂ, ਤੇ ਫਿਰ ਵਾਹੋ ਵੇ ਵੇ ਕੇ ਸਿੱਖ ਲਿਆ ਜੀ। ਫਿਰ ਹੁਣ ਮੈਂ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ ਗਏ ਸੀ, ਕੰਮ ਸ਼ੁਰੂ ਕਰ ਲੈਣਾ।
ਤੇ ਘਰੇ ਕੌਣ ਕੌਣ ਆ ਤੇਰਾ?
ਘਰੇ ਮੰਮੀ ਦੇ ਸਿਸਟਰ ਆ ਜੀ।
ਤੇ ਸਿਸਟਰ ਪੜ੍ਹਦੇ ਆ ਤੇਰੇ?
ਨਹੀਂ ਜੀ, ਉਹ ਫਿਰ ਨਾਲ ਕੰਮ ਕੁਮ ਕਰਾਉਂਦੇ ਨਾ ਮ- ਮੰਮੀ ਜੀ ਦੇ।
ਮੰਮੀ ਨਾਲ ਆ ਜਾਂਦੇ ਆ।
ਹਾਂਜੀ।
ਫਿਰ ਗੁਜ਼ਾਰਾ ਵਧੀਆ ਹੋ ਜਾਂਦਾ?
ਹਾਂਜੀ।
ਤੇ ਜਿਵੇਂ ਹੁਣ ਤੇਰੀ ਉਮਰ ਹੈਗੀ ਆ, ਪੜ੍ਹਨ ਦੀ ਉਮਰ ਹੈਗੀ ਆ, ਫਿਰ ਪੜ੍ਹਾਈ ਕਿੱਦਾਂ ਕਰਦਾ ਹੁਣ?
ਸਵੇਰੇ ਹੀ, ਰਾਤ ਨੂੰ ਟਾਈਮ ਮਿਲੇ ਰਾਤ ਨੂੰ ਕਰ ਲਈਦਾ ਜੀ, ਤੇ ਸਵੇਰੇ ਮਿਲੇ ਸਵੇਰੇ ਕਰ ਲਈਦਾ ਜੀ।
ਕਿੰਨੇ ਵਜੇ ਉੱਠਦਾ ਸਵੇਰੇ?
ਸਵੇਰੇ ਉੱਠ ਜੀਦਾ ਜੀ ਸਾਢੇ ਛੇ, ਸੱਤ।
ਸਾਢੇ ਛੇ ਵਜੇ।
ਸੱਤ ਉੱਠ ਜੀਦਾ ਜੀ।
ਇੱਥੋਂ ਕਿੰਨੇ ਵਜੇ ਜਾਣਾ ਤੇ ਕਿੰਨੇ ਵਜੇ ਆਉਣਾ?
ਇੱਥੋਂ ਸਾਢੇ ਦਸ, ਸਾਢੇ ਦਸ ਚ ਜਾਈਦਾ ਜੀ, ਸਾਢੇ ਦਸ ਵਜੇ ਜਾਈਦਾ ਜੀ ਇੱਥੋਂ।
ਤੇ ਤੇਰਾ ਸੇਲ ਸੁਲ ਕਿੰਨੀ ਕੁ ਹੋ ਜਾਂਦੀ, ਕੰਮ ਕਿੰਨਾ ਕੁ ਜਾਂਦਾ?
ਬਸ ਹੀ ਚੱਲੀ ਜਾਂਦਾ ਜੀ ਰੋਟੀ ਪਾਣੀ ਤੋਂ।
ਰੋਟੀ ਪਾਣੀ ਬਣ ਜਾਂਦਾ ਵਧੀਆ?
ਹਾਂਜੀ।